ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਬਈ ਆਪਾਂ ਬਲੌਗ ਬਣਾਉਣ ਲੱਗੇ ਆਂਗੇ ਮਾਨ ਪੋਲਟਰੀ Farm ਤੋਂ। ਤੇ ਆ ਬਈ ਪਾਣੀ ਪਾਉਣ ਲੱਗਿਆ, ਸਵੇਰ ਸਵੇਰ ਦਾ ਟਾਈਮ ਆ। ਤੇ ਆਪਾਂ ਅੱਜ ਆਪਣਾ Farm ਦਿਖਾਉਣਾ ਤੁਹਾਨੂੰ ਸਾਰਿਆਂ ਨੂੰ। ਦੇਖੋ ਬਈ, ਪਹਿਲਾਂ ਪੱਖੇ ਲੱਗੇ ਹੋਏ ਨੇ ਸਾਰੇ ਉੱਪਰ, ਤਿੰਨ ਚਾਰ ਪੱਖੇ ਨੇ ਬਈ। ਐਗਜ਼ੈਸਟ ਫੈਨ ਵੀ ਉੱਧਰ ਉੱਥੇ ਲੱਗਿਆ ਹੋਇਆ ਗਾ, ਐਗਜ਼ੈਸਟ ਫੈਨ ਲੱਗਿਆ ਹੋਇਆ। ਤੇ ਭਾਈ ਇਹ ਜਾਲ ਨਾ ਯਾਰ, ਮੈਂ ਪਹਿਲਾਂ ਬਈ ਛੋਟਾ ਲਿਆ ਆਇਆ ਸੀਗਾ ਇਹ, ਉਰੇ ਤੱਕ ਜਾਣੀ ਕਿ। ਇਹ ਬਈ ਜਿਹੜੇ ਵੀਰ ਨੇ ਵੀ ਲਾਉਣਾ ਹੋਊਗਾ ਨਾ, ਜਿੰਨਾ ਵੀ ਵੱਡਾ ਲਿਆਂਦਾ ਜਾਂਦਾ ਉਨਾ ਵੱਡਾ ਲਿਆਓ ਬਈ। ਦੇਸੀ ਬਾਰਡ ਹੁੰਦੇ ਨੇ ਨਾ ਜਿਹੜੇ, ਇਹ ਛਾਲਾਂ ਬਹੁਤ ਮਾਰਦੇ ਨੇ ਨਾ। ਇਹ ਬਈ ਆਪਣੀਆਂ ਮੁਰਗੀਆਂ ਨੇ ਸਾਰੀਆਂ, ਵਿੱਚ ਪੰਜ ਚਾਰ ਕੁ ਮੁਰਗੇ ਨੇ ਬਈ ਇਹਨਾਂ ਦੇ। ਤੇ ਇਹ ਮੁਰਗੀਆਂ ਗਈਆਂ ਬਈ ਆਪਣੀਆਂ ਸਾਰੀਆਂ। ਤੇ ਮੁਰਗਿਆਂ ਦਾ ਰੈਂਕ ਬਈ ਉੱਧਰ ਬਣਾਇਆ ਹੋਇਆ ਆਪਾਂ ਨੇ। ਉੱਧਰ ਬਈ ਉਹ ਜਿਹੜਾ ਉੱਪਰ ਬੈਠੇ ਨੇ ਨਾ ਉਹ ਮੁਰਗੇ ਨੇ, ਉੱਧਰ ਮੁਰਗਿਆਂ ਦਾ ਬਣਾਇਆ ਹੋਇਆ ਆਪਾਂ ਨੇ। ਕਿਉਂਕਿ ਬਈ ਜੇ ਇਹਨਾਂ ਨੂੰ ਇਕੱਠੇ ਕਰਦੇ ਆ ਨਾ, ਫਿਰ ਇਹ ਬਹੁਤ ਜ਼ਿਆਦਾ ਉਹ ਕਰਦੇ ਨੇ ਜੀ। ਉਹਦੇ ਕਰਕੇ ਬਈ ਅਲੱਗ ਕਰੇ ਹੋਏ ਨੇ ਇਹ ਸਾਰੇ। ਤੇ ਇਹ ਆ ਬਈ ਆਪਣਾ ਛੋਟਾ ਜਿਹਾ Farm. ਇਹਦੇ ਕੇ ਜਾਣੀ ਕਿ ਦਸ ਮੰਨ ਕੇ ਚੱਲੋ ਤੁਸੀਂ 200 ਹੈਗਾ ਬਈ ਇਹ ਉਰੇ, ਤੇ 200 ਹੈਗਾ। ਤੇ ਬਾਕੀ ਬਈ ਦਵਾਈਆਂ ਆਪਾਂ ਜਿਹੜੀਆਂ ਜਿਹੜੀਆਂ ਪਾਉਣੇ ਉਹ ਵੀ ਤੁਹਾਨੂੰ ਦੱਸਦੇ ਆ। ਬਈ ਜਿਹੜੇ ਇੱਕ ਦੋ ਨਾ ਸ਼ਰਾਰਤਾਂ ਬਾਹਲੀਆਂ ਕਰਦੇ ਨੇ, ਜਿਹੜੇ ਮੁਰਗੇ ਲੜ ਲੜ ਮਰਦੇ ਨੇ, ਉਹ ਇੱਧਰ ਆਪਾਂ ਖੁੰਝੇ ਜਿਹੇ ਰੱਖੇ ਹੋਏ ਨੇ। ਤੇ ਆਪਣੇ Egg ਦਾ ਸਾਈਜ਼ ਬਈ ਆਹ ਹੈਗਾ, ਦੇਖੋ ਸਾਰੇ ਵੀ ਟੁੱਟ ਗਿਆ ਯਾਰ Egg ਵੀ। ਦਵਾਈਆਂ ਬਈ ਇੱਕ ਤਾਂ ਆਪਾਂ ਆਹ ਪਾਉਂਦੇ ਆ ਬਈ ਓਸਟੋਵੈਟ, ਤੇ ਇਹ 'ਚ ਬਈ ਆਪਾਂ ਮਿਕਸ ਕਰ ਲੈਣੇ ਹੁੰਦੇ ਆ। ਆਹ ਇੱਥੇ ਲਿਖਿਆ ਵੀ ਹੁੰਦਾ ਬੀਮਰੋਲ। ਪਹਿਲਾਂ ਆਪਾਂ ਇਹ ਇਕੱਲੀ ਪਾਉਂਦੇ ਹੁੰਦੇ ਸੀਗੇ ਤੇ ਹੁਣ ਇਹਦੇ ਵਿੱਚ ਮਿਕਸ ਕਰ ਲੈਣੇ ਹੁੰਦੇ ਆ। ਇੱਕ ਤਾਂ ਇਹ ਪਾਉਣੇ ਆ ਬਈ ਰੂਟੀਨ ਨਾਲ, ਤੇ ਇੱਕ ਬਈ ਆਹ ਆ ਗਿਆ ਆਪਣਾ ਲੀਵਰ ਟੌਨਿਕ, ਇਹ ਦਿੰਦੇ ਆ ਬਈ ਇੱਕ ਆਪਾਂ।
ਤੇ ਆਹ ਤਾਂ ਬੀਮਰ ਵਾਲੇ ਆ ਗਿਆ, ਤੇ ਆਹ ਬਾਈ ਆ ਗਿਆ ਆਪਣਾ ਪ੍ਰੋਟੀਨ। ਇਹ ਆਪਾਂ ਦੇ ਰਹੇ ਹਾਂ ਜਾਨਵਰ ਨੂੰ। ਜਿਹੜੇ ਵੀਰ ਨੂੰ ਨਵੇਂ ਨੇ, ਜਿਹੜੇ ਵੀਰ ਉਹ ਦੱਸ ਸਕਦੇ ਨੇ, ਪੁੱਛ ਸਕਦੇ ਨੇ ਵਿੱਚ। ਤੇ ਆਹ ਆਪਾਂ ਕਦੇ ਕਦੇ ਬਈ ਇਹ ਪਾ ਦਿੰਦੇ ਆ ਆਪਣਾ ਵਿਟਾਮਿਨ ਈ ਦਾ ਕੈਪਸੂਲ, ਇਹ ਆਪਾਂ ਕਦੇ ਕਦੇ ਪਾ ਦਿੰਦੇ ਹੁੰਦੇ ਹਾਂ। ਤੇ ਬਈ ਇੱਕ ਗੱਲ ਆ ਗਈ, ਆਹ ਨਾ ਆਪਾਂ ਪਾਣੀ ਵਾਲੇ ਲਾਏ ਤੀਗੇ, ਆਟੋਮੈਟਿਕ ਪਾਣੀ ਵਾਲੇ, 1, 2, 3, 4, 6 ਤੀਗੇ ਬਈ, ਇਹ ਦੋ ਹੋਰ ਤੀਗੇ ਟੁੱਟ ਗਏ ਉਹ। ਤੇ ਇਹ ਬਈ ਆਪਾਂ ਉੱਪਰੋਂ ਸਾਰਾ ਕਨੈਕਸ਼ਨ ਕਰਕੇ ਲਾਤੇ ਸੀਗੇ, ਇਹ ਬਈ ਕਾਮਯਾਬ ਹੀ ਨਹੀਂ ਹੈਗੇ। ਮੈਂ ਜਿੱਥੋਂ ਪਹਿਲਾਂ ਲੈ ਕੇ ਆਇਆ ਸੀਗਾ ਨਾ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਇਹ ਕਾਮਯਾਬ ਨਹੀਂ ਹੈਗੇ। ਉਰੇ ਆ ਜਿੱਥੇ ਚਿੱਟੀ ਪਾਈਪ ਦਿੰਦੀ ਆ ਬਈ, ਉਰੇ ਲਾਏ ਸੀਗੇ ਉਹ। ਉਹਨਾਂ ਨੇ ਮੈਨੂੰ ਪਹਿਲਾਂ ਕਿਹਾ ਸੀ, ਕਹਿੰਦੇ ਵੀ ਇਹ ਕਾਮਯਾਬ ਨਹੀਂ ਹੈਗੇ, ਇਹ ਰਹਿਣ ਦਿਓ ਤੁਸੀਂ। ਮੈਂ ਫੇਰ ਵੀ ਚੱਲ ਲੈ ਆਇਆ ਸੀ, ਮੈਂ ਕਿਹਾ ਚੱਲ ਐਕਸਪੀਰੀਅੰਸ ਕਰਕੇ ਦੇਖ ਲਈਏ। ਇਹ ਬਈ ਕੋਈ ਵੀ ਬੰਦਾ, ਮੇਰਾ ਹਿਸਾਬ ਤਾਂ ਇਹੀ ਕਹਿਣਾ ਵੀ ਜਾਣੀ ਕਿ ਹਨਾ ਜੇ ਜ਼ਿਆਦਾ ਖੁੱਲ੍ਹਾ ਸਿਸਟਮ, ਇਹਨਾਂ ਨੂੰ ਜ਼ਿਆਦਾ ਖੁੱਲ੍ਹੀ ਜਗ੍ਹਾ ਗਈ, ਫਿਰ ਤਾਂ ਇਹ ਹੋ ਸਕਦਾ ਕਾਮਯਾਬ ਹੋ ਜਾਣ, ਕਿਉਂਕਿ ਜਿਵੇਂ ਜਗ੍ਹਾ ਪੂਰੀ ਪੂਰੀ ਆਪਣੇ ਲਵੇ ਹਨਾ, ਫਿਰ ਉਹ ਕਾਮਯਾਬ ਨਹੀਂ ਹੈਗੇ ਬਈ, ਪਾਣੀ ਬਹੁਤ ਡੋਲਦੇ ਨੇ ਇਹਦੇ 'ਚ। ਹੁਣ ਆਪਣੇ ਬਈ ਜਗ੍ਹਾ ਤਾਂ ਇਹ ਹੁਣ ਹੈਗੀ ਹੈਗੀ ਹਨਾ ਇੰਨੀ, ਆਹ ਜਿਹੜਾ ਆਹ ਵਾਲਾ ਹੈਗਾ, ਆਹ ਥਾਂ ਉਰੇ ਵੀ ਆਪਾਂ ਖੁੱਲ੍ਹੇ ਛੱਡ ਸਕਦੇ ਹਾਂ ਇਹਨਾਂ ਨੂੰ, ਉਹ ਜਾਲ ਚੱਕ ਦਾਂਗੇ ਆਪਾਂ ਥੋੜ੍ਹੇ ਟਾਈਮ ਨੂੰ ਬਸ ਨਾ, ਉਹ ਜਾਲ ਚੱਕ ਕੇ ਆਹ ਸਾਰਾ ਹੀ ਖੁੱਲ੍ਹਾ ਹੋ ਜਾਊਗਾ ਇਹ, ਉਰੋਂ ਸਾਰਾ ਸਮਾਨ ਚੱਕ ਦਾਂਗੇ ਆਪਾਂ, ਇਹਦੇ 'ਚ ਸਾਰੇ 'ਚ ਹੀ ਰਹਿਣਗੇ। ਤੇ ਬਈ ਸ਼ੇਅਰ ਕਰਿਓ, ਕਮੈਂਟ ਕਰਿਓ ਹਨਾ ਬਈ, ਹੌਸਲਾ ਅਫਜ਼ਾਈ ਕਰਿਓ ਬਈ। ਪਹਿਲੀ ਵਾਰੀ ਬਣਾਇਆ ਮੈਂ ਇਹਦੇ 'ਤੇ ਇਹ ਹਿਸਾਬ ਦਾ ਬਲੌਕ ਵੀ, ਚਲੋ ਜਿੰਨੀ ਕੁ ਹੋ ਸਕਦਾ ਆਪਾਂ ਦੋਸਤਾਂ ਨੂੰ Farm ਹੀ ਦਿਖਾਇਆ ਆਪਾਂ ਆਪਣੇ ਦੋਸਤਾਂ ਨੂੰ। ਤੇ Egg ਬਾਈ ਸਟਾਰਟ ਹੋ ਗਏ ਆਪਣੇ ਲਵੇ, 12-13 ਕੁ ਮੁਰਗੀਆਂ ਲੱਗ ਗਈਆਂ, ਹੌਲੀ ਹੌਲੀ ਹੋਈ ਜਾਂਦੀਆਂ ਨੇਗੀਆਂ, ਆਈ ਜਾਂਦੀਆਂ ਨੇ ਹੌਲੀ ਹੌਲੀ ਅੰਡੇ 'ਤੇ। ਤੇ ਹਲੇ ਫਿਲਹਾਲ 10-12 ਕੀ ਲੱਗੀਆਂ ਨੇ ਅੰਡੇ ਦੇਣ। ਤੇ ਮੁਰਗੇ ਬਾਈ ਆਪਣੇ ਸੇਲ ਨੇ ਸਾਰੇ, ਜਿਹੜੇ ਉਹ ਸੀਗੇ ਨਾ ਉੱਪਰ ਬੈਠੇ ਨੇ ਪਰਲੀ ਤੇ, ਉਹ ਬਈ ਆਪਣੇ ਸਾਰੇ ਸੇਲ ਨੇ ਹੈਗੇ ਨੇ ਬਈ, ਉਹ 50-60 ਮੁਰਗੇ ਨੇ, ਉਹ ਸਾਰੇ ਸੇਲ ਨੇ ਬਈ। ਤੇ ਜੇ ਵੀਰ ਨੇ ਕਿਸੇ ਨੇ ਲੈਣੇ ਹੋਣਗੇ ਤਾਂ ਆਪਣੇ ਨਾਲ ਕੰਟੈਕਟ ਕਰ ਲੇ। ਤੇ ਬਾਕੀ ਬਈ ਹੌਲੀ ਹੌਲੀ ਸ਼ੁਰੂਆਤ ਕਰੀ ਆ, ਹੌਲੀ ਹੌਲੀ ਦੇਖਦੇ ਆ ਜੇ ਤਾਂ ਕੁਛ ਹੁੰਦਾ ਹੋਇਆ। ਤੇ ਫੀਡ ਬਈ ਆਪਾਂ ਬਿੱਗ ਬਰੋ ਵੀ ਪਾ ਦਿੰਦੇ ਹੁੰਦੇ ਆ, ਆਹ ਵਾਲੀ, ਇਹ ਫੀਡ ਬਹੁਤ ਵਧੀਆ ਹੈਗੀ ਸੀ। ਇਹ ਸਪੈਸ਼ਲ ਦੇਸੀ ਮੁਰਗਿਆਂ ਵਾਸਤੇ ਆ ਬਈ ਫੀਡ ਇਹ ਬਿੱਗ ਬਰੋ ਦੀ।
ਇਹ ਆਪਾਂ ਸਟਾਰਟ ਆਪਣੀ ਇਹ ਵੀ ਆਪਾਂ ਪਾ ਰਹੇ ਹਾਂ ਫੀਡ, ਤੇ ਬਾਕੀ ਗੋਦਰੇਜ ਦੀ ਮਿਕਸ ਕਰਕੇ ਪਾਈ ਜਾਂਦੇ ਆ। ਤੇ ਬਈ ਜਿੰਨੀ ਕੁ ਜਾਣਕਾਰੀ ਹੁੰਦੀ ਆ ਹਨਾ, ਆਪਾਂ ਤਾਂ ਹਲੇ ਨਵੇਂ ਆ, ਜਿੰਨੀ ਕੁ ਜਾਣਕਾਰੀ ਹੁੰਦੀ ਆ ਵੀਰ ਬਣ ਕੇ ਤੁਸੀਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਦੋਸਤਾਂ ਨਾਲ, ਕਿਉਂਕਿ ਕਿਸੇ ਦਾ ਵੀਡੀਓ ਦੇਖ ਕੇ ਫਾਇਦਾ ਹੋ ਜੇ, ਉਹ ਬਹੁਤ ਵਧੀਆ ਗੱਲ ਹੋਆ। ਠੀਕ ਆ ਬਈ, ਚਲੋ ਆਪਾਂ ਮਿਲਦੇ ਆ ਕਿਸੇ ਅਗਲੇ ਦਿਨ, ਉਦੋਂ ਲਈ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।